ਨਾ ਹੁਣ ਮੈਂ ਥੋੜੀ ਜਿਹੀ ਸੁਣੀ ਆ ਉਦਾਂ, ਇਹ ਡੱਲੇਵਾਲ ਨੇ ਇੱਕ ਕੱਢੀ ਆ ਆਡੀਓ ਜੀ, ਛੋਟੀ ਵੀਡੀਓ, ਸਪਾਈਆਂ ਦਿੰਦਾ ਸੀਗਾ ਉਹ, ਨਵੀਂ ਆਈ ਆ ਹੁਣ, ਸਪਾਈਆਂ ਦਿੰਦਾ ਸੀ, ਮੇਰੇ ਮੋਹਰੇ ਆਈ ਸੀ
ਹੂੰ ਹੂੰ ਨਵੀਂ ਆਈ ਕੋਈ? ਹੂੰ ਹੂੰ
ਭਈ ਉਹ ਜਿੱਦਾਂ ਤੁਸੀਂ ਕੱਲ ਬਹੁਤ ਵਧੀਆ ਜਵਾਬ ਦਿੱਤਾ ਸੀਗਾ ਜਦੋਂ ਜਿਹੜੇ ਕਹਿੰਦੇ ਸੀਗਾ ਨਾ ਭਈ ਉਹ ਤਾਂ ਉਹਦੇ ਕੋਲ ਤਾਂ 400 ਖੇਤ ਜ਼ਮੀਨ ਦਾ ਆ ਆਪਣੇ ਜਿਹੜਾ ਗੁਰਜੀਤ Singh ਕੋਲ, ਵੀ ਉਹ ਕਦੇ ਫਰੌਤੀ ਲਊਗਾ ਉਹਦੇ ਬਾਰੇ ਹੀ, ਵੀ ਫਲਾਨੇ ਕੋਲ ਐਨੀ ਜ਼ਮੀਨ ਸੀਗੀ, ਫਲਾਨੇ ਕੋਲ ਐਨੀ ਜ਼ਮੀਨ ਸੀਗੀ, ਫਲਾਨੇ ਕੋਲ ਐਨੀਆਂ ਗੱਡੀਆਂ ਸੀ, ਫਲਾਨੇ ਕੋਲ ਐਨੀਆਂ ਸੀ, ਮੇਰਾ ਬੁੜਾ ਕਹਿੰਦਾ ਪਹਿਲੇ ਕੈਨੇਡਾ ਸੀ, ਅਸੀਂ ਫਰੌਤੀ ਕਾਹਦੇ ਮੰਗਾਂਗੇ।
ਆਹੋ। ਹੂੰ ਹੂੰ
ਮਤਲਬ ਹੁਣ ਮੈਂ ਸੋਚਦਾ ਵੀ ਤੁਸੀਂ ਜਵਾਬ ਤਾਂ ਦੇ ਦਿੱਤਾ ਵਧੀਆ, ਤੇ ਬਾਦਲ ਨਾਲ ਤਾਂ ਅਮੀਰ ਹੈ ਨਹੀਂ ਨਾ ਤੁਸੀਂ, ਬਾਦਲ ਨੂੰ ਤਾਂ ਫੇਰ ਕਹੀ ਜਾਂਦੇ ਸਰ ਪੰਜਾਬ ਖਾ ਲਿਆ, ਉਹ ਕਦੇ ਖਾਈ ਜਾਂਦਾ?
ਹੂੰ ਯਾ ਨਹੀਂ ਨਹੀਂ, ਅੰਬਾਨੀ ਤੇ ਪੰਜਾਬ ਦੀ ਜ਼ਮੀਨ ਹੜੱਪਣ ਦਾ ਇਲਜ਼ਾਮ ਕਾਹਤੇ ਲਾਉਨੇ ਫਿਰ?
ਹਾਂ,
ਉਹ ਤਾਂ
ਕਾਹਤੇ ਲਾਉਨੇ ਆ? ਇਹੀ ਮੈਂ ਅੰਬਾਨੀ ਤੇ ਕਾਹਤੇ ਲਾਉਨੇ ਤੁਸੀਂ? ਤੇ ਠੱਗ ਆ, ਸਾਰਾ ਖਾ ਗਿਆ।
ਹੁਣ ਤਾਂ 1000 ਕਰੋੜ ਮੁੰਡੇ ਦੀ ਮੰਗਣੀ ਤੇ ਲਾਤਾ ਹੁੰਦਾ।
ਹਾਂ, ਤੁਸੀਂ ਤਾਂ ਉਹਦੇ ਬਾਰੇ ਕੁਝ ਵੀ ਨਹੀਂ ਹੈਗੇ।
ਆਹੋ।
ਨਹੀਂ ਨਹੀਂ ਭਾਜੀ, ਮੈਂ ਤਾਂ ਬਸ ਇੰਨਾ ਕਹਿਣਾ ਆ, ਬਸ 2-5 ਮਿੰਟ ਲੈਣੇ ਤੁਹਾਡੇ ਭਈ ਨਾ, ਜਿਹੜੇ ਜਿਹੜੇ ਰੀਜਨ ਇੰਨੀ ਦਿੱਤੇ ਆ ajmer singh ਨੇ ਜਾਂ ਉਦੋਕੇ ਨੇ ਹਨਾ,
ਹੂੰ ਆਹ
ਉਹ ਸਾਰੇ ਲਿਖ ਲੈਣ ਇੱਕ ਪੇਪਰ ਤੇ ਲਿਖ ਲੈਣ ਪਈ ਐਦਾਂ ਐਦਾਂ ਕਰਕੇ ਅਸੀਂ ਉੱਥੇ ਭਿੰਡਰਾਂ ਵਾਲਾ ਹੋਇਆ, ਐਦਾਂ ਐਦਾਂ ਅਸੀਂ ਲਹਿਰ ਚਲਾਤੀ, ਐਦਾਂ ਐਦਾਂ ਕਰਕੇ ਗੰਦੇ ਗਾਣੇ ਗਾਣ ਲੱਗ ਪਿਆ, ਐਦਾਂ ਐਦਾਂ ਕਰਕੇ ਉਹਨੂੰ ਮਾਰ ਦਿੱਤਾ, ਹੈਨਾ, ਉਹਦਾ ਬੱਚਾ ਵੀ ਮਰ ਗਿਆ, ਉਹਦੇ ਬਾਅਦ ਚ ਉਹਦਾ ਪਰਿਵਾਰ ਉੱਜੜਿਆ ਸੀ, ਪਰਿਵਾਰ ਮਾਰ, ਬੱਚਾ ਵੀ ਕਾਤਲ ਆ ਬੱਚੇ ਦੇ, ਬੱਚਾ ਵੀ ਮਾਰੇ।
ਆਹ ਆਹ ਹੂੰ
ਦੇਖੋ ਜੇ ਮਾਂ ਮਾਰਤੀ ਨਾ, ਜੇ ਬੱਚਾ ਉਹਦੇ ਵਿਯੋਗ ਚ ਮਰਿਆ ਤਾਂ ਮਾਂ ਦਾ ਕਾਤਲ ਬੱਚੇ ਦਾ ਵੀ ਕਾਤਲ ਹੈ, ਇਹ ਗੱਲ ਪੱਕੀ ਹੈ ਇਹ।
ਬਿਲਕੁਲ। ਯਾ
ਅੱਛਾ, ਉਹ ਮੰਨਣਾ ਪੈਣਾ।
ਹੂੰ
ਇਹ ਐਦਾਂ ਐਦਾਂ ਮਾਰਤੇ, ਐਦਾਂ ਸਾਰਾ ਦੁਨੀਆ ਦੇ ਕਿਸੇ ਕੋਨੇ 'ਚ ਇਨਸਾਫ ਪਸੰਦ ਲੋਕਾਂ ਕੋਲ ਲਾਏ ਉਹਨਾਂ ਪੇਪਰ, ਥੁੱਕੂਗੇ ਇਹਨਾਂ ਦੇ ਮੂੰਹ ਬੋਰ ਨੂੰ, ਥੁੱਕੂਗੇ, ਗਰੰਟੀ ਹੈ।
ਹੂੰ ਹੂੰ
ਤੇ ਇਹਨਾਂ ਗੱਲਾਂ ਕਰਕੇ, ਐਨੀ ਗੱਲ ਕਰਕੇ, ਤੁਸੀਂ ਐਨੀ ਕੁ ਗੱਲ ਕਰਕੇ ਤੁਸੀਂ ਉਜਾੜ ਦਿੰਦੇ ਆ, ਤੁਸੀਂ ਐਨੀ ਗੱਲ ਕਰਕੇ ਇੱਕ ਛੋਟੀ ਜਿਹੀ, ਮਤਲਬ ਚਲੋ ਮੰਨ ਲਿਆ ਤੁਹਾਡੇ ਲਈ ਝੂਠ ਬੋਲਤਾ ਉਹਨੇ, ਮੰਨ ਲਿਆ ਹੈ ਨਹੀਂਗਾ, ਹੁਣ ਤਾਂ ਨਾਮ ਨਹੀਂ ਪਤਾ ਹੋਣਾ, ਪਰ ਮੰਨ ਲਿਆ ਤੁਹਾਡਾ ਹੱਕ ਸੀਗਾ ਵੀ ਤੁਸੀਂ ਕਿਆ ਇਲਜ਼ਾਮ ਲਾਤਾ, ਪੁੱਛੂਗਾ ਨਹੀਂ ਵੀ ਇੱਕ ਐਡੀ ਕੁ ਗੱਲ ਕਰਕੇ, ਹਨਾ।
ਹੂੰ ਹੂੰ ਹੂੰ
ਇੱਕ ਗੱਲ ਮੈਂ ਦੱਸ ਦਿੰਦਾ, ਜਦੋਂ ਨਾ ਜ਼ਕਰੀਏ ਨੇ ਮੀਰ ਮੰਨੂ, ਜ਼ਕਰੀਏ ਨੇ ਮੀਰ ਮੰਨੂ ਦੀ ਜੇਲ੍ਹ ਜਦੋਂ ਜਿਹੜੇ ਉਹ ਆਪਣੇ ਨੇਜਿਆਂ ਤੇ ਟੰਗੇ ਆ ਬੱਚੇ,
ਆਹ
ਉਹ ਵੀ ਨਾ ਮੀਰ ਮੰਨੀ ਦੀਆਂ ਨਜ਼ਰਾਂ ਦੇ ਵਿੱਚ ਉਹ ਗਲਤ ਸੀਗੀਆਂ ਜਨਾਨੀਆਂ, ਮੀਰ ਮੰਨੀ ਦੀਆਂ ਨਜ਼ਰਾਂ 'ਚ, ਮੇਰੀਆਂ 'ਚ ਨਹੀਂ,
ਬਿਲਕੁਲ ਬਿਲਕੁਲ।
ਉਹ ਕੋਈ ਨਾ ਕੋਈ ਇਲਜ਼ਾਮ ਲਾ ਕੇ ਫੜੀਆਂ ਸੀ ਉਹਨੇ,
ਹੂੰ
ਕੋਈ ਵੀ ਹੋਵੇ, ਕੋਈ ਉਹਨੂੰ ਉਹ ਵਿਰੋਧ ਲੱਗਦੀਆਂ ਸੀ, ਉਹਨੂੰ ਚੁੱਭਦੀਆਂ ਸੀ।
ਯਾ
ਹੋ ਸਕਦਾ ਉਹਨੇ ਵੀ ਇਹੀ ਸੋਚਿਆ ਹੋ ਕਿ ਮੈਂ ਆਪਣੇ ਰਾਜ 'ਚੋਂ ਸਫਾਈ ਕਰਨੀ ਹੈ।
ਤੁਸੀਂ ਨਾ ਜਿਹੜੀ ਉਦੋਕੇ ਵਾਲੀ ਕੱਲ ਪਰਸੋਂ ਦੀ ਵੀਡੀਓ ਆਈ ਆ, ਉਹਦੇ ਚ ਉਹਨ ਜਦੋਂ ਨਾ ਪੀਕ ਤੇ ਲੈ ਗਿਆ ਆਪਣੇ ਇਮੋਸ਼ਨ ਨੂੰ, ਜਦੋਂ ਬੀਬੀਆਂ ਨੂੰ ਬਹੁਤ ਜ਼ਿਆਦਾ ਭੜਕਾਉਣਾ ਚਾਹਿਆ ਹੁਣ ਇਸ ਗੱਲ ਲਈ ਵੀ ਅਸੀਂ ਉਹਨਾਂ ਦੀਆਂ ਵਾਰਸ ਆਂ, ਸਾਡੀਆਂ ਬੀਬੀਆਂ ਐਦਾਂ ਸਾਡੇ ਨਾਲ ਅਤਿਆਚਾਰ ਹੋਏ, ਨੇਜਿਆਂ ਤੇ ਬੱਚੇ, ਭਈ Chamkila ਕਿਉਂ ਸੁਣਦੀਆਂ ਤੁਸੀਂ? ਉਦੋਂ ਉਹਨੇ ਐਗਜ਼ਾਮਪਲ ਪਤਾ ਕਿਹੜੀ ਦਿੱਤੀ ਆ? ਵੀ ਜਦੋਂ ਉੱਥੇ ਜੇਲ੍ਹ ਵਿੱਚ ਸੀਆਂ, ਉਹ ਕਹਿੰਦੇ ਵੀ ਇਹਨਾਂ ਨੂੰ ਮੁਸਲਮਾਨ ਬਣਾਓ, ਇਹ ਨਹੀਂ ਮੰਨੀਆਂ, ਤੇ ਉਹਨਾਂ ਨੇ ਕਿਹਾ ਵੀ ਚੱਕੀ ਪੀਸਣ ਲਾਓ, ਫੇਰ ਨਹੀਂ ਮੰਨੀਆਂ। ਉਹਨੇ ਬੱਚੇ ਖੋਹ ਕੇ ਨੇਜਿਆਂ ਤੇ ਟੰਗੇ, ਫਿਰ ਨਹੀਂ ਮੰਨੀਆਂ। ਫਿਰ ਉਹ ਕਹਿੰਦਾ ਵੀ ਜਿਹੜੀਆਂ ਇਹਨਾਂ ਚੋਂ ਪ੍ਰੈਗਨੈਂਟ ਬੀਬੀਆਂ ਆ ਨਾ, ਉਹਨਾਂ ਦੇ ਗਰਭ ਗਿਰਾ ਦਿਓ।
ਓਹੋ।
ਉਹਦੇ ਲਈ ਕਹਿੰਦਾ ਉਹਨੇ ਕੀ ਕੀਤਾ, ਉਹਨਾਂ ਨੂੰ ਲੰਮੀਆਂ ਪਾ ਕੇ ਨਾ ਇਦਾਂ ਪੇਟ ਦੇ ਉੱਤੇ ਪੱਥਰ ਮਾਰੇ ਤੇ ਉਹਦੇ ਨਾਲ ਕਹਿੰਦਾ ਭਈ ਡੈਥ ਹੋ ਗਈ, ਧਰਤੀ ਲਹੂ ਲੁਹਾਨ ਹੋ ਗਈ। ਤੇ ਉਹ ਕੱਲ ਭਾਜੀ ਦੱਸ ਕੇ ਗਏ ਆ ਵੀ ਉਹ ਪਰਿਵਾਰ ਜਿਹਦੇ ਤੇ ਇਨੀ ਆਪ ਜਾ ਕੇ ਅਤਿਆਚਾਰ ਕੀਤਾ, ਉਹਨਾਂ ਦੀ ਔਰਤ ਗਰਭਵਤੀ ਦੇ ਪੇਟ ਤੇ ਪੱਥਰ ਮਾਰ ਕੇ।
ਨਹੀਂ, ਮੈਂ ਉਹੀ ਗੱਲ ਕਹਿਣ ਲੱਗਾ ਵੀ ਉਹ ਬੰਦੇ ਨੇ, ਉਹ ਬੰਦੇ ਦੀਆਂ ਨਜ਼ਰਾਂ ਦੇ ਅੱਛਾ, ਇੱਕ ਤਾਂ ਹਾਂ ਵੀ ਪਹਿਲੀ ਗੱਲ ਆ ਵੀ ਉਹਨੀ ਉਹ ਜ਼ੋਰ ਲਾ ਲਿਆ, ਉਹਨੇ ਦੇ ਬੱਚੇ ਮਾਰਤੇ, ਉਹਨੇ ਆਪਣਾ ਧਰਮ ਨਹੀਂ ਛੱਡਿਆ।
ਵੀ ਆਹ ਹੂੰ ਹੂੰ
ਇੱਕ ਬੇਸਵਾ ਸਰੀਰ ਵੇਚਦੀ ਆ, ਉਹਨੂੰ ਮਾਰਨ ਦਾ ਵੀ ਤੁਹਾਨੂੰ ਹੱਕ ਨਹੀਂ ਹੈਗਾ। ਉਹ ਜੇ ਅਸੂਲਾਂ ਨੂੰ ਧਰਮ ਮੰਨਦੇ ਆ, ਹੋ ਸਕਦਾ ਉਹ ਵੀ ਧਰਮ ਮੰਨੀ ਬੈਠੀ ਹੋਵੇ ਉਹਨੂੰ ਅੰਦਰੋਂ, ਪਤਾ ਨਹੀਂ ਹੈਗਾ ਉਹਦੇ ਬਾਰੇ ਤੁਹਾਨੂੰ ਕੋਈ, ਤੁਸੀਂ ਨਹੀਂ ਜਾਣਦੇ ਹੈਗੇ।
ਯਾ ਯਾ ਹੂੰ
ਧਰਮ ਦੇ ਪੈਮਾਨੇ ਤੁਸੀਂ ਨਹੀਂ ਮਸਲਾ ਹੈ। ਤੁਹਾਡੀਆਂ ਨਜ਼ਰਾਂ 'ਚ ਕਿਰਪਾਨ ਭਰਨੀ ਧਰਮ ਹੋ ਸਕਦਾ ਹੈ, ਪਰ ਕਿਸੇ ਦੀਆਂ ਨਜ਼ਰਾਂ 'ਚ ਕੀ ਧਰਮ ਹੈ ਤੁਸੀਂ ਨਹੀਂ ਕਹਿ ਸਕਦੇ ਇਸ ਧਰਤੀ ਦੇ ਉੱਤੇ।
ਹੂੰ ਯਾ
ਨਾ ਨਾ ਨਾ, ਤੁਹਾਨੂੰ ਕੋਈ ਹੱਕ ਨਹੀਂਗਾ। ਤੇ ਉਹ ਜੇ ਆਪਣਾ ਧਰਮ ਨਹੀਂ ਛੱਡਿਆ ਉਹਨੇ, ਤੇ ਇੱਕ ਗਾਇਕ ਤੋਂ ਤੁਸੀਂ ਉਹਦਾ ਧਰਮ ਕਿਉਂ ਛੁਡਾ ਰਹੇ ਹੋ?
ਹੂੰ ਹੂੰ
ਤੁਹਾਨੂੰ ਕਿਹਨੇ ਹੱਕ ਦੇ ਦਿੱਤਾ?
ਨਹੀਂ, ਨਾਲੇ ਸਤਨਾਮ Singh ਗੱਲ ਸੁਣੋ,
ਹਾਂਜੀ
ਇੱਕ ਬੰਦਾ ਗੁਰਦੁਆਰੇ 'ਚ ਰੌਲ ਲਾ ਰਿਹਾ,
ਹਾਂਜੀ।
ਅਖੰਡ ਪਾਠ ਦੀ ਰੌਲ ਲਾ ਰਿਹਾ,
ਹੂੰ
ਰੌਲ ਲਾ ਕੇ ਉਹਨੇ 500 ਰੁਪਈਆ ਲੈਣਾ ਆ।
ਯਾ
ਉਹ ਵਿਆਹ ਆ, ਉਹਦੀ ਘਰੇ ਘਰ ਵਾਲੀ ਆ, ਦੋ ਨਿਆਣੇ ਆ।
ਯਾ
ਉਹ ਵਿਆਹ ਆ, ਪਰ ਜਿਹੜੇ 500 ਰੁਪਈਆ ਲੈਣਾ ਨਾ ਉਹਨੇ,
ਹੂੰ
ਉਹ 500 ਰੁਪਈਏ ਨਾਲ ਉਹਨੇ ਇੱਕ ਘੰਟਾ ਬੇਸਵਾ ਨੂੰ ਪੈਸੇ 500 ਰੁਪਈਆ ਦੇ ਕੇ ਇੱਕ ਘੰਟਾ ਉਹਦੇ ਨਾਲ ਬਿਤਾ ਕੇ ਆਉਣਾ।
ਹੂੰ
ਇੱਕ ਤਾਂ ਹੈਗਾ ਉਹ ਬੰਦਾ, ਉਹ ਪਾਠ ਕਰ ਰਿਹਾ ਬੈਠਾ।
ਯਾ
ਇੱਕ ਔਰਤ ਆ, ਉਹਦੀ ਮਾਂ ਨੂੰ ਕੈਂਸਰ ਹੋਇਆ ਆ, ਉਹ ਬੈੱਡ ਤੇ ਪਈ ਆ, ਤਾਂ ਹਸਪੀਟਲ ਵਾਲਿਆਂ ਨੇ, ਡਾਕਟਰ ਨੇ ਕਿਹਾ ਵੀ ਜਾਂ ਦਵਾਈ ਲੈ ਕੇ ਆ, ਦਵਾਈ ਲਈ ਉਹਨੂੰ ਚਾਹੀਦਾ 2000।
ਹੂੰ ਹੂੰ
ਉਹ ਕੋਠੇ ਤੇ ਬੈਠੀ ਆ,
ਹੂੰ
ਉਹ ਉਡੀਕਦੀ ਆ ਵੀ ਮੈਨੂੰ ਹੋਰ ਕੋਈ ਰਾਹ ਨਹੀਂ, ਮੇਰੀ ਮਾਂ ਮਰ ਜਾਣੀ ਆ, ਕੋਈ ਗੱਲ ਨਹੀਂ, ਮੈਨੂੰ ਕੋਈ ਗਾਹਕ ਆਊਗਾ, ਮੇਰਾ 2000 ਬਣੂਗਾ, ਮੈਂ ਦਵਾਈ ਲੈ ਕੇ ਦੇਣੀ ਆ ਉਹਨੂੰ।
ਯਾ ਹੂੰ
ਹੁਣ ਦੇਖਣ ਵਾਲਾ ਤਾਂ ਸ਼ਾਇਦ ਕਹਿ ਦਊਗਾ ਵੀ ਆ ਪਾਠ ਕਰਦਾ ਹੈ, ਬੜਾ ਚੰਗਾ ਬੰਦਾ ਆ, ਉਹ ਧੰਦਾ ਕਰਦੀ ਆ ਔਰਤ, ਉਹ ਗੰਦੀ ਆ,
ਉਹ ਗੰਦੀ, ਹਾਂ ਕਹਿ ਸਕਦੇ।
ਪਰ ਉਹ ਪਾਠ ਵੀ ਇਸ ਕਰਕੇ ਕਰ ਰਿਹਾ ਵੀ ਇਹ ਪੈਸੇ ਕਮਾ ਕੇ ਮੈਂ ਬੇਸਵਾ ਨਾ ਸੋਣਾ ਜਾ ਕੇ। ਉਹ ਕਿਸੇ ਨਾਲ ਸੌਂ ਵੀ ਇਸ ਕਰਕੇ ਰਹੀ ਆ ਵੀ ਪੈਸੇ ਮਿਲ ਜਾਣ, ਮੈਂ ਮਾਂ ਦੀ ਜਾਨ ਬਚਾ ਲਵਾਂ।
ਹਾਂ ਹਾਂ ਸਹੀ ਗੱਲ।
ਤੁਸੀਂ ਕਿਸੇ ਦੇ ਕੰਮ ਨੂੰ ਦੇਖ ਕੇ ਉਹਦੀ ਨੀਅਤ ਤੇ ਸ਼ੱਕ ਨਹੀਂ ਕਰ ਸਕਦੇ। ਦੇਖਿਆ ਇਹ ਜਾਣਾ ਆ ਕਿ ਉਹ ਕਰਦਾ ਕਾਹਦੇ ਲਈ ਆ।
ਨਹੀਂ ਨਹੀਂ, ਮੈਂ ਤਾਂ ਇਹ ਗੱਲ ਕਹਿਣਾ ਆ ਭਈ ਜ਼ਕਰੀਏ ਖਾਨ ਨੂੰ ਵੀ ਉਸ ਵੇਲੇ ਬੜੇ ਚਾਹਣ ਵਾਲੇ ਹੋਣੇ ਆ ਪਿੱਛੇ 10 20 15 20 ਹਜ਼ਾਰ ਜਨ ਅਕਸਰ ਇੱਕ ਰਾਜ ਕਰਦਾ ਸੀਗਾ ਮੀਰ ਮੰਨੂ, ਉਹਨੂੰ ਵੀ ਪਿੱਛੇ ਕਈ ਬਹੁਤ ਬੰਦੇ ਹੋਣੇ ਕਹਿਣ ਵਾਲੇ ਪਈ ਤੂੰ ਸਹੀ ਕਰ ਰਿਹਾ, ਬਿਲਕੁਲ ਤੂੰ ਬਿਲਕੁਲ ਸਹੀ ਕਰ, ਇੱਕ ਕੱਲਾ ਨਹੀਂ ਕਰ ਸਕਦਾ ਫੈਸਲਾ ਲੈ ਸਕਦਾ ਸੀਗਾ, ਉਹਦੇ ਨਾਲ ਖੜੇ ਹੋਣੇ ਆ ਬਹੁਤ ਲੋਕ।
ਨਹੀਂ, ਤੁਸੀਂ ਜਦੋਂ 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 ਬੰਟੀ ਨੇ ਮੇਰੇ ਤੇ ਅਟੈਕ ਕਰਵਾਇਆ,
ਹਾਂਜੀ
ਜਦੋਂ ਉਹ ਕਹਿੰਦੇ ਵੀ 8 ਕਰੋੜ ਦਿਆਂਗੇ ਅਸੀਂ, ਇਹਨੂੰ ਕਤਲ ਕਰੋ।
ਹਾਂ
ਇੱਥੇ ਸਾਡੇ ਨਾ ਇੱਕ ਉਹ ਹਿੰਦੂ ਸੀ ਬੰਦਾ ਉੱਦਾਂ, ਪਰ ਉਹ ਸੀਗਾ ਅਕਾਲੀ ਦਲ ਦਾ ਸੈਕਟਰੀ,
ਹਾਂਜੀ।
ਤੇ ਉਹਨਾਂ ਨੂੰ ਫਿਰ ਆਦਤ ਹੁੰਦੀ ਬੰਦਿਆਂ ਨੂੰ ਜ਼ਿਆਦਾ ਮੋਹਰੇ ਹੋ ਕੇ ਬੋਲਣ ਦੀ। ਜਦੋਂ ਇਦਾਂ ਹੋਇਆ ਤਾਂ ਦੂਜੇ ਦਿਨ ਉਹ ਪੋਸਟ ਪਾਈ, ਕਹਿੰਦਾ ਇੱਕ ਹੋ ਗਿਆ, ਹੁਣ ਬਾਕੀਆਂ ਦਾ ਨੰਬਰ ਲੱਗੂਗਾ।
ਹੂੰ
ਜਿਹੜੇ ਉਹ ਸਾਨੂੰ ਮਾਰ ਕੇ, ਸਾਨੂੰ ਕਤਲ ਕਰਕੇ ਸਫਾਈ ਕਰਨ ਲੱਗੇ ਸੀ, ਇਹ
ਹੂੰ
ਉਹ ਧਰਮ ਦਾ ਕਾਰਜ ਸੀ ਨਾ।
ਹੂੰ ਇਹਨਾਂ ਦੀ ਨਜ਼ਰ
ਤਾਂ ਫਿਰ ਜਿਹੜੇ ਮੁਸਲਮਾਨ ਬਾਕੀਆਂ ਨੂੰ ਮਾਰ ਕੇ, ਉਹ ਵੀ ਤਾਂ ਧਰਮ ਦਾ ਕਾਰਜ ਕਰਦੇ ਸੀ।
ਉਹ ਹਾਂ ਉਹੀ ਤਾਂ ਸਫਾਈ ਕਰਦੇ ਸੀ ਨਾ ਧਾਰਾ, ਉਹ ਵੀ ਤਾਂ ਸਫਾਈ ਸੀਗੀ।
ਉਹ ਵੀ
ਜੇ ਤੁਸੀਂ ਸਫਾਈ ਕਰ ਸਕਦੇ ਆ, ਗਿੱਲ ਨੇ ਵੀ ਇਹੀ ਕੀਤਾ ਕਿ ਕਿਹਾ ਬਾਅਦ ਚ ਕਿ ਪੰਜਾਬ ਚੋਂ ਸਫਾਈ ਕੀਤੀ ਹੈ, ਜਿੱਦਾਂ ajmer singh ਕਹਿੰਦਾ
ਬਿਲਕੁਲ ਜਹਾਂਗੀਰ ਨੂੰ ਇਹੀ,
ਉਹ ਬਾਜੀ ਇੱਕ ਇੱਕ ਹਾਂਜੀ
ਨਹੀਂ, ਜਹਾਂਗੀਰ ਨੂੰ ਵੀ ਇਹੀ ਕਿਹਾ ਗਿਆ ਸੀ ਵੀ ਤੁਹਾਡੇ ਧਰਮ ਦੇ ਉਲਟ ਕਾਰਜ ਕਰਦੇ ਆ। ਉਹ ਕਹਿੰਦਾ ਬਿਠਾਓ ਤਵੀ ਤੇ।
ਹਾਂ, ਮੈਂ ਕਹਿੰਦਾ ਜੀ ਇੱਕ ਇੱਕ ਲਫ਼ਜ਼ ਇਹਨਾਂ ਦਾ ਦਿੱਤਾ ਹੋਇਆ ਉਹਨਾਂ ਨੇ ਵਰਤਿਆ ਆ, ਇਹਨਾਂ ਨੇ ਸ਼ੁਰੂ ਕੀਤੇ ਪਰਿਵਾਰ ਮਾਰਨੇ, ਉਹਨਾਂ ਨੇ ਦੁਬਾਰਾ ਇਹਨਾਂ ਨੂੰ ਸਮਝਾ ਸਮਝਾ ਕੇ ਫਿਰ ਇਹ ਵਰਤ ਲਿਆ।
ਹੂੰ
ਕੋਈ ਸ਼ੱਕ ਨਹੀਂ ਕਿ ਜ਼ੁਲਮ ਹੋਇਆ, ਪਰ ਇਹਨਾਂ ਨਾਲੋਂ ਵੱਧ ਨਹੀਂ ਹੋਇਆ।
ਹੂੰ
ਮੈਂ ਨਾ ਇੱਕ ਗੱਲ ਇਹ ਕਹਿ ਕੇ ਹੁਣ ਕੱਟ ਦੇਣਾ, ajmer singh ਵਰਗੇ 100 ajmer singh 100 ਉਦੋਂ ਕੇ ਵਰਗੇ ਬਹਿ ਜਾਣ ਉੱਥੇ, ਰੋਜ਼ ਸਫਾਈਆਂ ਦੇਣ ਇਹਨਾਂ ਕਤਲਾਂ ਦੀਆਂ ਕਿ ਅਸੀਂ ਸਫਾਈ ਕੀਤੀ ਹੈ, ਅਸੀਂ ਆਹ ਕੀਤੀ ਹੈ, ਉਹਨੇ ਪੈਸੇ ਮੰਗੇ ਆ, ਉਹਨੇ ਆਹ ਕੀਤਾ, ਰੋਜ਼ ਰੋਜ਼ ਇੱਕ ਵੀਡੀਓ ਕੱਢਣ।
ਹੂੰ
ਇਹ ਕਲੰਕ ਸਦੀਆਂ ਤੱਕ ਜਾਣਾ ਤੁਹਾਡੇ ਨਾਲ, ਤੁਹਾਡੇ ਮੱਥੇ ਤੋਂ ਲਹਿਣਾ ਨਹੀਂ ਇਹ ਕਲੰਕ, ਜਿੰਨਾ ਮਰਜ਼ੀ ਜ਼ੋਰ ਲਾ ਲਿਓ।
ਹੂੰ
ਇਹ ਲਿਖਿਆ ਗਿਆ, ਇਹ ਉੱਗੜ ਗਿਆ ਕਲੰਕ ਤੁਹਾਡੇ ਤੇ ਕਿ ਤੁਸੀਂ ਇੰਨੇ ਨਿਰਦਈ ਲੋਕ ਆ ਤੁਸੀਂ, ਉਹ ਤੁਸੀਂ ਮਾੜੇ ਜਿਹਾ ਝੂਠ ਦਾ ਇਲਜ਼ਾਮ ਲਾ ਕੇ ਤੁਸੀਂ ਟੱਬਰਾਂ ਦੇ ਟੱਬਰ ਖਪਾਉਣ ਵਾਲੇ ਲੋਕ ਆ ਤੁਸੀਂ।
ਹੂੰ ਹੂੰ
ਤੁਸੀਂ ਕਲੰਕ ਤੁਹਾਡੀ ਇਹ ਨਹੀਂ ਲੈਣਾ, ਜ਼ਕਰੀਏ ਵਾਲਾ ਕਲੰਕ ਵੀ ਨਹੀਂ ਲੈਣਾ, ਉਹਨਾਂ ਵੀ ਨਜਾਇਜ਼ ਕੀਤੀ ਆ ਉਹਨਾਂ ਸਿੰਘਣੀਆਂ ਨਾਲ, ਪਰ ਨਜਾਇਜ਼ ਤੁਸੀਂ ਵੀ ਘੱਟ ਨਹੀਂ ਕੀਤੀ, ਤੁਸੀਂ ਘੱਟ ਨਹੀਂ ਕੀਤੀ, ਤੁਸੀਂ ਵੀ ਤੁਹਾਡਾ ਕਲੰਕ ਇਹ ਮੈਂ ਕਹਿੰਦਾ ਉਦੋਂ ਕੇ ਲਾਲ ਵੇ ਜ਼ੋਰ, ਪਤਾ ਉਦੋਂ ਕੇ ਕੀ ਕਹਿੰਦਾ ਹੁਣ ਕਿੱਡਾ ਕਮੀਨਾ ਬੰਦਾ ਆ।
ਹੂੰ ਆਹ, ਕੋਈ ਸ਼ੱਕ ਕੋਈ ਸ਼ੱਕ ਨਹੀਂ, ਕੋਈ ਸ਼ੱਕ, ਕੋਈ ਸ਼ੱਕ। ਹੂੰ ਹੂੰ
ਫਿਲਮ ਵੀ ਦੇਖ ਲਈ ਲੋਕਾਂ ਨੇ, ਫਿਲਮ ਦੇ ਵਿੱਚ ਵੀ ਦੇਖ ਲਿਆ।
ਆ
ਔਰ ਪਹਿਲਾਂ ਫਿਲਮ ਤੋਂ ਪਹਿਲਾਂ 10 ਸਾਲ ਤੋਂ ਮੈਂ ਵੀਡੀਓ ਕਈ ਸੁਣੀਆਂ ਮਾਇਆ, ਜਿਹੜੇ ਬੰਦੇ ਲਾਲ ਤਿੰਨ ਭਰਾ ਨਾਲ ਸੀ, ਲਾਲ, ਨਿਹਾਲਾ ਤੇ ਸੱਤਾ, ਲਾਲ ਤੇ ਉਹਦੇ ਬਾਂਹ 'ਚ ਗੋਲੀ ਵੀ ਵੱਜੀ ਸੀ।
ਹੂੰ ਯਾ ਹੂੰ
ਔਰ ਉਹਨਾਂ ਨੂੰ ਇਹ ਇੱਥੇ ਤੱਕ ਲਫ਼ਜ਼ ਵੀ ਚੇਤਾ ਸੀ ਕਿ ਆਖਰੀ ਬੋਲ ਚਮਕੀਲੇ ਦੇ ਕੀ ਸੀ। ਜਦੋਂ ਪਹਿਲੀ ਗੋਲੀ ਮਾਰੀ ਨਾ ਗੱਡੀ ਚੋਂ ਨਿਕਲਦੀ ਦੇ, ਉਹ ਅਮਰਜੋਤ ਦੇ ਮੱਥੇ 'ਚ ਮਾਰੀ ਸੀ ਪਿੱਠ ਪਿੱਛੇ।
ਆ ਹੂੰ ਹੂੰ ਯਾ
ਪਹਿਲੀ ਗੋਲੀ ਜਦੋਂ ਉਹਦੇ ਵੱਜੀ ਨਾ, ਸਭ ਕਿਸੇ ਨੂੰ ਹੋਰ ਨਹੀਂ ਮਾਰਿਆ ਪਹਿਲਾਂ।
ਆ
ਉਹਦੇ ਗੋਲੀ ਮਾਰਨ ਤੋਂ ਬਾਅਦ ਚਮਕੀਲਾ ਜਦੋਂ ਨੱਠਣ ਲੱਗਾ ਵੀ ਬੱਬੀ ਕੀ ਹੋਇਆ, ਬਸ ਇੰਨਾ ਹੀ ਲਫ਼ਜ਼, ਵੀਡੀਓ 'ਚ ਵੀ ਉਹੀ ਦਿਖਾਇਆ ਉਹਨੀ।
ਹੂੰ ਹੂੰ
ਉਹ ਨਾਲ ਜਿਹੜੇ ਉੱਥੇ ਖੜੇ ਤੇ ਉਹ ਵੀ ਗਵਾਹ ਅੱਜ ਹੈਗੇ ਆ, ਜੀਂਦੇ ਆ ਉਹ ਖੜੇ ਉੱਥੇ, ਉਹਨਾਂ ਦੀਆਂ ਵੀਡੀਓ ਪਈਆਂ।
ਆ ਯਾ ਯਾ
ਕਿਸੇ ਇੱਕ ਵੀ ਬੰਦੇ ਨੇ ਉਹ ਤੋਂ ਗੱਲ ਬਦਲੀ ਨਹੀਂ ਵੀ ਹਾਂ ਇਦਾਂ ਹੀ ਆ।
ਹੂੰ
ਉਹ ਉਹਦੇ ਬਾਅਦ ਉਹਦੇ ਪਿੱਠ ਤੇ ਗੋਲੀ, ਇਹ ਕਹਿੰਦਾ ਨਾ ਉਦੋਂ ਕਿ ਕਹਿੰਦਾ ਦੇਖੋ ਹਰਾਮਪੁਣਾ ਕਿੰਨਾ ਕਰ ਰਿਹਾ, ਗੁਰੂ ਦੀ ਹਜ਼ੂਰੀ ਹੈਗੀ ਆ ਪਤਾ ਨਹੀਂ ਨਹੀਂ ਉੱਤੇ, ਮੈਨੂੰ ਨਹੀਂ ਲੱਗਦਾ ਉਹ ਇੱਕੋ ਹੀ ਮੈਨੂੰ ਤਾਂ ਉਹ ਟੋਇਵਲ ਜਿਹਾ ਖੜਾ ਲੱਗਦਾ ਜਿੱਥੇ ਬੈਠ ਖੜਾ ਹੋ ਜਾਂਦਾ, ਪੰਜ ਸੱਤ ਪੱਗਾਂ ਵਾਲੇ ਹੁੰਦੇ, ਮੈਨੂੰ ਲੱਗਦਾ ਆਪੇ ਇਕੱਠੇ ਕਰ ਲੈਂਦਾ ਆ।
ਹੂੰ ਹੂੰ <laughs>
ਮੈਨੂੰ ਲੱਗਦਾ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਉੱਤੇ ਹੈਗੀ ਆ, ਸੱਚੀ ਕਹਿੰਦਾ ਭਾਜੀ।
ਆ ਯਾ ਯਾ
ਉਹ ਇੱਥੇ ਹੀ ਹੁੰਦਾ ਆ, ਬਾਹਾਂ ਮਾਰਨੀਆਂ, ਉਂਗਲੀਆਂ ਦੋ ਏਦਾਂ ਕਰਕੇ, ਮਤਲਬ ਉਹਦੇ ਇੱਕ ਸਟਾਈਲ ਆ ਵੀ ਜਿੱਦਾਂ ਤੁਸੀਂ ਕਹਿੰਦੇ ਪੀਕ ਤੇ ਲੈ ਕੇ ਜਾਣਾ, ਮਤਲਬ ਤੂੰ ਦੂਜਿਆਂ ਨੂੰ ਇਹ ਪੀਕ ਤੇ ਲੈ ਗਿਆ ਭਈ ਹਾਏ ਉਹ ਸਿੰਘਣੀਆਂ ਦਾ ਵਾਸਤਾ ਦੇ ਦਿੱਤਾ।
ਹੂੰ ਆ ਹੂੰ ਆ
ਦੂਜੇ ਇਨਸਾਨ ਮਾਂ ਮਾਂ ਹੁੰਦੀ ਆ, ਮਾਂ ਨੇ ਚਾਹੇ ਗਾਤਰਾ ਪਾਇਆ ਚਾਹੇ ਨਹੀਂ ਪਾਇਆ, ਮਾਂ ਤਾਂ ਮਾਂ ਆ, ਪੁੱਤ ਤਾਂ ਪੁੱਤ ਹੈ, ਪੁੱਤ ਬੇਸਵਾ ਦਾ ਵੀ ਪੁੱਤ ਇੱਕ ਮਾਂ ਨੂੰ ਬੈਠਾ ਉਡੀਕਦਾ ਹੁੰਦਾ, ਉਹਨੂੰ ਨਹੀਂ ਪਤਾ ਮੇਰੀ ਮਾਂ ਬੇਸਵਾ।
ਯਾ ਨਾ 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 ਯਾ ਯਾ ਯਾ
ਕਿਸੇ ਮਾਂ ਦੇ ਕਿਸੇ ਬੇਸਵਾ ਦਾ ਪੁੱਤ ਪਿਆ ਬੈਠਾ ਹੋਵੇ ਨਾ, ਮਾਂ ਲੱਖ ਗੁਣਾ ਬੁਰੀ ਹੈ। ਜਦੋਂ ਪੁੱਤ ਨੂੰ ਦੁੱਧ ਦੀ ਲੋੜ ਹੁੰਦੀ, ਉਹਦੇ ਲਈ ਤਾਂ ਮਾਂ ਰੱਬ ਹੈ ਜਿਹਨੂੰ ਤੁਸੀਂ ਮੰਨਦੇ ਸਵਰਗ।
ਹੂੰ
ਉਹ ਕਹਿੰਦਾ ਮੇਰਾ ਜੀਵਨ ਹੀ, ਉਹ ਤਾਂ ਜੀਂਦਾ ਹੀ ਉਹਦੇ ਕਰਕੇ ਹੈ, ਤੁਸੀਂ ਕਿੱਦਾਂ ਮਾਰ ਸਕਦੇ ਕਿਸੇ ਨੂੰ?
ਯਾ ਯਾ ਹੂੰ ਹੂੰ ਹੂੰ
ਅੱਛਾ, ਉਹਦੇ ਮਾਰਨ ਤੋਂ ਬਾਅਦ ਸਪਾਈ ਦਿੱਤੀ, ਕਹਿੰਦਾ ਚਮਕੀਲੇ ਦੇ ਗੋਲੀਆਂ ਮਾਰੀਆਂ ਤੇ ਅਮਰਜੋਤ ਵਿੱਚ ਆ ਗਈ।
ਵਿੱਚ ਆ ਗਈ। ਹਾਏ ਹਾਏ ਹਾਏ।
ਕੋਰਾ ਝੂਠ ਬੋਲਿਆ, ਕੋਰਾ ਝੂਠ ਬੋਲਿਆ।
ਹੂੰ
ਓਏ ਹੋਏ ਹੋਏ ਹੋਏ, ਓਏ ਹੋਏ ਹੋਏ, ਓਏ ਤੁਹਾਡਾ ਬੇੜਾ ਨਹੀਂ ਗਰਕਦਾ ਗੁੰਡਿਓ, ਉਹ ਤੁਹਾਡੀ ਜ਼ੁਬਾਨ ਨਹੀਂ ਕੰਬਦੀ ਝੂਠ ਬੋਲਦਿਆਂ ਦੀ ਗੁਰੂ ਦੀ ਹਜ਼ੂਰੀ 'ਚ।
ਹੂੰ ਹੂੰ
ਤੁਸੀਂ ਸ਼ਰਮ ਲਾਈਓ, ਤੁਸੀਂ ਸਹੁੰ ਖਾਧੀ ਹੋ ਹੈ, ਮਤਲਬ ਕਿ ਸਿੱਖ ਧਰਮ ਨੂੰ, ਗੁਰੂਆਂ ਨੂੰ ਬਦਨਾਮ ਕਲੰਕਿਤ ਕਰਕੇ ਹੀ ਜਾਣਾ ਇਸ ਧਰਤੀ ਤੋਂ।
ਯਾ
ਸਿੱਖ ਧਰਮ ਦਾ ਆਹ ਕੰਮ ਕਿੱਥੋਂ ਤੋਂ ਸ਼ੁਰੂ ਹੋ ਗਿਆ? ਇੱਕ ਵੀ ਨਹੀਂ ਮਿਸਾਲ ਮਿਲਦੀ ਭਾਜੀ ਪਿਛਲੇ ਅਦੂਏ ਦੇ ਵਿੱਚੋਂ, ਆਪਣੇ ਇਤਿਹਾਸ ਦੇ ਵਿੱਚੋਂ ਵੀ ਇਹ ਕੁਛ ਕੀਤੇ ਆ, ਇਨੀ ਐਦਾਂ ਲੋਕਾਂ ਦੇ ਟੱਬਰ ਉਜਾੜੇ ਆ, ਇੱਕ ਵੀ ਨਹੀਂ ਮਿਲਦੀ।
ਨਹੀਂ ਨਾਲੇ ਹੂੰ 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 ਨਹੀਂ ਨਹੀਂ
ਤਾਂ ਹੀ ਤਾਂ ਹੋਇਆ, ਤਾਂ ਕੁਦਰਤ ਦਾ ਇਨਸਾਫ ਤਾਂ ਹੋਇਆ ਫਿਰ।
ਹੁਣ ਪੰਥ ਆ, ਐਡੀ ਵੱਡੀ ਕੌਮ ਆ, ਜੇ ਸੱਚ ਆ, ਜੇ ਉਦੋਂ ਕਿਹਨੂੰ ਗਰੰਟੀ ਆ ਇਸ ਗੱਲ ਦੀ, ਤੁਸੀਂ ਨੈਟਫਲਿਕਸ ਤੇ ਕੇਸ ਠੋਕੋ
ਹਾਂਜੀ ਹਾਂ, ਨਹੀਂ ਨਹੀਂ, ਹਾਂ ਬੰਦੇ ਜੀਂਦੇ ਜੀਂਦੇ ਹਲੇ ਵੀ ਬੈਠੇ ਉੱਥੇ।
ਕਰੋ। ਨਹੀਂ ਨਹੀਂ, ਤੁਸੀਂ ਉਹ ਤੇ ਦੂਜੀ ਗੱਲ ਇਹ, ਜਦੋਂ ਗੁਰਬਚਨ Singh ਡੀਐਸਪੀ ਦਾ ਟੱਬਰ ਮਾਰਿਆ, ਉਹਦੀ ਕੁੜੀ ਤਾਂ ਤੀਵੀਂ ਵਿੱਚ ਆ ਗਈਆਂ ਸੀ ਜਾਂ ਮਿੱਥ ਕੇ ਮਾਰੀਆਂ ਸੀ ਇਹਨਾਂ ਨੇ?
ਹਾਂ, ਮੈਂ ਰਿਕਸ਼ੇ ਤੇ ਜਾਂਦੇ ਮਾਰੀਆਂ ਸੀ, ਉਹ ਵਿੱਚ ਆ ਗਈਆਂ ਸੀ।
82 ਤੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਪੁਲਿਸ ਨੇ ਕਿਸੇ ਕਿਸੇ ਸਿੱਖ ਦੇ ਟੱਬਰ ਨੂੰ ਇਦਾਂ ਮਾਰਿਆ ਹੋਵੇ।
ਨਹੀਂ, ਜਦੋਂ ਭਿੰਡਰਾਂ ਵਾਲੇ ਨੇ ਇਹ ਬਿਆਨ ਦਿੱਤਾ ਸੀਗਾ ਵੀ ਉਹ ਦੋ ਬੰਦੇ ਨਾ ਛੱਡੇ, ਅਸੀਂ ਪਰਿਵਾਰਾਂ ਦਾ ਸੋਧਾ ਵਿਚਾਰ ਲਿਓ, ਪਰਿਵਾਰ ਸੋਧਾਂਗੇ। ਉਹਨੇ ਕਿਹਾ ਸੀਗਾ ਵੀ ਅਸੀਂ ਪਰਿਵਾਰਾਂ ਨੂੰ ਵਿੱਚ ਆ ਕੇ ਮਾਰਾਂਗੇ। ਮਤਲਬ ਕਿਹੜੀਆਂ ਗੱਲਾਂ, ਕਿੱਧਰ ਇਹ ਕਿੱਧਰੋਂ ਸ਼ੁਰੂ ਕੀ, ਇਹ ਕਿੱਧਰ ਦੀ ਸਿੱਖੀ ਆ ਕੇ ਕਿੱਧਰੋਂ ਸ਼ੁਰੂ ਕਰਤੀ? ਇੱਕ ਬੰਦੇ ਦਾ ਕਸੂਰ ਹੈ, ਤੁਸੀਂ ਨਾਲ ਦੇ ਵੀ ਦੋ ਉਹਨੂੰ ਖੜਾ ਇੱਕ ਬੰਦੇ ਨੂੰ ਰੋਕ ਕੇ ਉਹ ਵਿਚਾਰਾ ਹੱਥ ਜੋੜ, ਉਹਦਾ ਕਸੂਰ ਕੀ? ਟੱਬਰ ਹੀ ਭਾਲਦਾ ਸੀ ਉਹ ਤਾਂ, ਉਹ ਨਾ ਲਿਖਦਾ ਸੀਗਾ ਨਾ ਗਾਉਂਦਾ ਸੀਗਾ, ਢੋਲਕੀ ਵਜਾਉਂਦਾ ਸੀ ਨਾ ਕਿਸੇ ਨਾਲ, ਤੁਸੀਂ ਉਹ ਵੀ ਮਾਰਤਾ ਵਿੱਚੇ ਬੈਠਾ।
ਨਹੀਂ, ਨਾਲੇ ਉਹਦੇ ਲਈ
ਸ਼ਰਮ ਨਹੀਂ ਤੁਸੀਂ ਕੀਤੀ ਯਾਰ ਤੁਸੀਂ। ਹੁਣ ਮਤਲਬ ਅੱਜ ਮੌਕਾ ਸੀਗਾ ਤੁਹਾਡੇ ਕੋਲ, ਪਹਿਲੀ ਗੱਲ ਮੌਕਾ ਸੀਗਾ, ਤੁਸੀਂ ਚੁੱਪ ਕਰ ਜਾਂਦੇ।
ਆਹੋ,
ਕਲਾਕਾਰਾਂ ਦਾ ਨਾਂ ਲੱਗਣਾ ਸੀ, ਤੁਸੀਂ ਇਹ ਕਲੰਕ ਸਿੱਖੀ ਦੇ ਮੱਥੇ ਤੇ ਨਾ ਮੜਦੇ, ਨਾ ਚੁੱਪ ਕਰ ਜਾਂਦੇ, ਬੜਾ ਵਧੀਆ ਕਲੰਕ ਉਧਰ ਉਹਨਾਂ ਵੱਲ ਲੱਗਦਾ ਤੇ ਉਹਨਾਂ ਵੱਲ ਜਿਹਨਾਂ ਵੱਲ ਜਾਂਦਾ। ਇੱਕ ਮਤਲਬ ਇੱਕ ਨਜਾਇਜ਼ ਨਿਹੱਥਾ ਜਿਸ ਕੋਲ ਕੋਈ ਹਥਿਆਰ ਨਹੀਂ, ਜਿਹੜਾ ਕਿੰਨਾ ਵਿਸ਼ਵਾਸ ਕਰਕੇ ਆਪ ਹੀ ਆ ਗਿਆ, ਕੋਈ ਉੱਥੇ ਸਿਕਿਉਰਿਟੀ ਗਾਰਡ ਨਹੀਂ, ਕੁਝ ਨਹੀਂ, ਨਿਹੱਥੇ ਨੂੰ ਮਾਰ ਕੇ ਤੁਸੀਂ ਹਿੱਕ ਤੇ ਹਿੱਕ ਠੋਕਣ ਲੱਗ ਪਏ ਤੁਸੀਂ।
ਜਾਣੀ ਮੈਂ ਹਾਏ ਹਾਏ, ਦੇਖ ਹੈਰਾਨੀ ਨਹੀਂ ਹੈਗੀ, ਪਤਾ ਲੱਗ ਗਿਆ ਉਹਨੂੰ ਧਮਕੀਆਂ, ਫਿਰ ਵੀ ਉਹਨੇ ਕੋਈ ਗੰਨ ਵਾਲਾ ਬੰਦਾ ਨਹੀਂ ਨਾਲ ਰੱਖਿਆ ਆ।
ਹਾਂ, ਉਹ ਫਿਰ ਵੀ ਆ ਗਿਆ। ਔਰ ਫਿਰ ਦੇਖੋ, ਫਿਰ ਉਹਦੇ ਉੱਪਰੋਂ ਮਤਲਬ ਇਹ ਇੱਕ ਉਹ ਥਾਪੀਆਂ ਮਾਰ ਮਾਰ ਕੇ, ਇੱਕ ਤਾਂ ਤੁਸੀਂ ਮੈਂ ਕਹਿਣ ਲੱਗਾ ਵੀ ਚੁੱਪ ਕਰ ਜਾਂਦੇ ਹਨਾ, ਦੂਜੇ ਨੰਬਰ ਤੇ ਚਲੋ ਜੇ ਹੋ ਗਿਆ, ਹੁਣ ਤੁਹਾਡੇ ਕਹਿ ਵੀ ਹੋ ਗਿਆ, ਅੱਜ ਅੱਧੀ ਜ਼ੁਬਾਨ ਨਾਲ ਕਹਿ ਦਿੰਦੇ।
ਹੂੰ ਹੂੰ
ਦੇਖੋ ਆਹ ਗੱਲ, ਇਹ ਗੱਲ ਕੁੱਕੀ ਨੇ ਇਹ ਗੱਲ ਮੰਨੀ ਆ ਉਹਦੀ ਕੁੜੀ ਕੋਲ, ਇਹ ਗੱਲ ਸੱਚ ਵੀ ਸੀਗੀ।
ਹੂੰ ਆਹ
ਕੁੜੀ ਕਹਿੰਦੀ ਵੀ ਲਲਿਤ ਮਾਖਣ ਨੂੰ ਜੇ ਅਸੀਂ ਮਾਰਨ ਲੱਗੇ ਨਾ, ਕੁੱਕੀ ਕਹਿੰਦਾ ਵੀ ਜਿਹੜੀ ਤੁਹਾਡੀ ਤੇਰੀ ਮਾਂ ਆ ਨਾ, ਉਹਦੇ ਉੱਪਰ ਆ ਕੇ ਲੰਮੀ ਪੈ ਗਈ ਸੀ।
ਹੂੰ ਹੂੰ
ਇਹ ਗੱਲ ਉਹਨਾਂ ਕਹਿ ਦਿੱਤੀ, ਇਹ ਗੱਲ ਹੈ ਨਾ ਵੀ ਮਰ ਗਈ ਹੈ।
ਯਾ ਹੂੰ
ਫਿਰ ਵੀ ਉਹਦੇ ਨਾਲ ਉਹ ਕੁੜੀ ਨਾਲ ਉਹਦੀ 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 ਜੋ ਵੀ ਬੈਠ ਕੇ ਅੰਦਰ ਹੋਇਆ ਇਨਸਾਫ, ਉਹਨਾਂ ਮਾਫ ਕਰਤਾ ਕੁੜੀ ਨੇ ਉਹਨੂੰ, ਠੀਕ ਹੈ, ਉਹਦੇ ਪਰਿਵਾਰ ਨੇ ਮਾਫ ਕੀਤਾ ਤਾਂ ਉਹ ਛੁੱਟਿਆ ਬਾਹਰ।
ਆਹ
ਇਹ ਸੱਚ ਹੈ ਇਹ ਗੱਲ ਕੁੱਕੀ ਦੇ।
ਯਾ ਯਾ ਯਾ
ਅੱਛਾ, ਦੂਜੇ ਹੁਣ ਜੇ ਤੁਸੀਂ ਏਦਾਂ ਹੋ ਗਿਆ ਨਾ, ਤੁਸੀਂ ਇਹ ਗੱਲ ਅੱਧੀ ਜ਼ੁਬਾਨ ਨਾਲ ਕਹਿ ਦੋ ਵੀ ਹਾਂ ਇਹ ਗਲਤ ਹੋ ਗਿਆ, ਇੰਨਾ ਤਾਂ ਕਹਿ ਦੋ ਤੁਸੀਂ।
ਆਹ ਹੂੰ
ਤੁਸੀਂ ਗੁਰੂ ਗੋਬਿੰਦ Singh ਦੇ ਸਿੱਖ ਕਹਾਉਣੇ ਆਪਣੇ ਆਪ ਨੂੰ, ਵੀ ਇੱਕ ਮਾਂ ਨੂੰ ਮਾਰਨ ਦਾ ਕੋਈ ਹੱਕ ਨਹੀਂ ਕਿਸੇ ਨੂੰ, ਤੁਸੀਂ ਇਹ ਵੀ ਨਹੀਂ ਕਹਿ ਸਕਦੇ।
ਹੂੰ
ਤੁਸੀਂ ਕਿੱਦਾਂ ਛਾਤੀ ਤੇ ਹੱਥ ਕਿੱਦਾਂ ਮਾਰੀ ਜਾਂਦੇ ਆ ਤੁਸੀਂ?
ਨਾ ਨਾ, ਉਹ ਤਾਂ ਹੈਰਾਨੀ ਪਤਾ ਇਹਨਾਂ ਬੇਸ਼ਰਮਾਂ ਤੇ ਕਿਸ ਗੱਲੋਂ ਹੁੰਦੀ ਆ।
ਹਾਂਜੀ।
ajmer singh ਕਹਿੰਦਾ ਵੀ ਅਸੀਂ ਇਸ ਗੱਲ ਲਈ ਅਪੋਲੋਜੈਟਿਕ ਨਹੀਂ ਹੈਗੇ ਕਿਸੇ ਵੀ ਗੱਲੋਂ, ਇਹਦੇ ਲਈ ਕੋਈ ਕਹਿੰਦਾ ਮਾਫੀ ਨਹੀਂ ਮੰਗਦੇ, ਜੋ ਹੋਇਆ ਠੀਕ ਹੋਇਆ। ਉਦੋਂ ਕੇ ਕਹਿੰਦਾ ਇਹ ਹੋਣਾ ਇਦਾਂ ਸੀ ਕਿਉਂਕਿ ਉਹਨੇ ਕੈਨੇਡਾ 'ਚ ਜਾ ਕੇ ਇਹ ਕਹਿ ਦਿੱਤਾ ਸੀ ਵੀ ਗੁਰਜੀਤ Singh ਨੇ ਪੈਸੇ ਲਏ ਮੇਰੇ ਕੋਲੋਂ,
ਹਾਂ, ਹਾਂ ਬਈ ਇਹ ਕਿੱਡੀ ਕੁ ਗੱਲ ਹੈ ਜੇ, ਮਤਲਬ ਪਹਿਲੀ ਗੱਲ ਹੈ ਕੋਈ ਪ੍ਰੂਫ ਨਹੀਂ ਹੈਗੇ, ਤਾਂ ਛੱਡਦੇ ਨਹੀਂ ਪ੍ਰੂਫ, ਬੰਦਾ ਕੋਈ ਨਹੀਂ ਖੜਾ ਹੋਇਆ ਅੱਜ ਤੱਕ ਸਾਹਮਣੇ, ਪ੍ਰੂਫ ਕੋਈ ਨਹੀਂ, ਪਰ ਫਿਰ ਵੀ ਮੈਂ ਮੰਨ ਲੈਣਾ ਵੀ ਉਹਨੂੰ ਕਹਿ ਦਿੱਤਾ ਹੋਊਗਾ ਪੈਸੇ ਲਏ।
ਹੂੰ ਹੂੰ
ਇਹ ਤੋਂ ਵੱਡੀਆਂ ਵੱਡੀਆਂ ਗੱਪਾਂ ਤਾਂ ਸਾਲੇ ਸਟੇਜ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੋਲੀ ਜਾਂਦੇ ਆ,
ਬਸ ਬਸ ਬਸ, ਵੀ ਇੰਨੀ ਗੱਲ ਦੇ ਉੱਤੇ ਥੋੜੋ ਕਿਸੇ ਦਾ ਕਤਲ ਕਰ ਦੇਣਾ ਹੁੰਦਾ ਯਾ।
ਉਹ ਕਾਹਤੋਂ ਨਹੀਂ ਦਿਖਦੀਆਂ? ਹਾਂ ਮਤਲਬ ਐਡੀ ਇਹ ਗੱਪ ਆ ਮੰਨ ਲੈਂਦੇ ਵੀ ਜਿਹੜੀਆਂ ਤੁਸੀਂ ਗੁਰੂ ਨਾਲ ਜੋੜਦੇ ਗੱਪਾਂ, ਉਹਨਾਂ ਦਾ ਫਿਰ ਤਾਂ ਤੁਸੀਂ ਮਤਲਬ ਪੂਰੀ ਕੌਮ ਹੀ ਤਬਾਹ ਕਰਨ ਵਾਲੀ ਬਣਦੀ ਹੈ। ਸਾਡੇ ਪ੍ਰਚਾਰਕ ਸਾਰੇ ਤਬਾਹ ਕਰਨ ਵਾਲੇ, ਜਿਹੜੇ ਭਿੰਡਰਾਂ ਵਾਲੀਆਂ ਗੁਰਬਚਨ Singh ਦੀਆਂ ਕੜੀਆਂ ਘੋਲੀਆਂ ਮਾਂ ਆਪਣੀਆਂ ਬੁੱਕਾਂ ਦੇ ਵਿੱਚ ਗੁਰੂ ਦੇ ਨਾਲ ਜਿਹੜੇ ਕਲੰਕ ਲਾਇਓ, ਜਿਹੜੀਆਂ ਸਾਹਿਬਜ਼ਾਦਿਆਂ ਵਾਲੇ ਕੜੀਆਂ ਘੋਲੀਆਂ ਵਾਂ, ਜਿਹੜੀਆਂ ਪੰਜਾਂ ਪਿਆਰਿਆਂ ਵਾਲੇ ਪਿਛਲੇ ਜਨਮ ਦੀਆਂ ਘੋਲੀਆਂ ਵਾਂ, ਉਹਨਾਂ ਗੱਪਾਂ ਲਈ ਫਿਰ ਕੌਣ ਜ਼ਿੰਮੇਵਾਰ ਆ?
ਹੂੰ ਹੂੰ
ਉਹਦਾ ਕੀ ਬਣਨਾ?
ਹੂੰ ਹੂੰ
ਇਹ ਤਾਂ ਇੱਕ ਗੁਰਜੀਤ Singh ਦਾ ਦੁੱਕੀ ਦਾ ਬੰਦਾ ਨਹੀਂ ਹੋਣਾ ਵੀ ਜੇ ਗੁਰੂਆਂ ਦੇ ਮੋਹਰੇ, ਗੁਰੂਆਂ ਦੇ ਬਰਾਬਰ ਤੁਸੀਂ ਖੜਾ ਕਰਕੇ ਜਿਹੜੀਆਂ ਗੁਰੂਆਂ ਨੂੰ ਕਲੰਕ ਕਰਦੀਆਂ ਗੱਪਾਂ, ਉਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਹੂੰ
ਤੁਸੀਂ ਉਹਨਾਂ ਬਾਰੇ ਕੀ ਬੋਲੋਗੇ? ਉਹ ਨਹੀਂ ਭਾਜੀ, ਇਹ ਕਲੰਕ ਹੁਣ ਇਹ ਨਹੀਂ ਲਵਾਇਆ, ਪਰ ਇਹ ਕਿਉਂਕਿ ajmer singh, ਮੈਂ ਦਾਅਵੇ ਨਾਲ ਕਹਿੰਦਾ, ਇਹ ਦੋ ਬੰਦੇ ਇਹ ਸਿੱਖੀ ਦਾ ਕਲੰਕ ਕਰਨ ਦੇ ਤੁਰ ਇਨੀ ਹੀ ਆਪਣੀ ਵੱਖਰੀ ਜਿਹੜੀ ਆ ਖੜੀ ਕੀਤੀ ਸੀਗੀ ਕਮਾਂਡੋ ਫੋਰ 5 ਜਥੇਬੰਦੀ ਕਮੇਟੀ, ਤੇ ਇਹਨਾਂ ਨੇ ਉਹਨਾਂ ਵਿੱਚ ਇੱਕ ਮੰਡੀਰ ਖਾੜ ਕਰਕੇ, ਇਹ ਕਹਿੰਦੇ ਆ ਨਾ ਵੀ ਏਜੰਸੀਆਂ, ਨੋ ਨੋ ਨੋ, ਇਹਨਾਂ ਨੇ ਮੰਡੀਰ ਹਾਇਰ ਕਰਕੇ ਜਿੰਨੇ ਪਹਿਲਾਂ ਅਸਲ ਕਤਲ ਦੇ ਸੰਧੂ ਵਰਗੇ ਜਿੰਨੇ ਚੰਗੇ ਪੜ੍ਹੇ ਲਿਖੇ ਸੀ ਪਹਿਲਾਂ ਉਹ ਕਤਲ ਕਰਾਏ, ਫਿਰ ਮਾਸਟਰ ਕਤਲ ਕਰਾਏ, ਫਿਰ ਬਰਾਤੀਆਂ ਦੇ ਜਿਹੜਾ ਦੇਖਿਆ ਅੰਨੇ ਵਾਹ ਇਹਨਾਂ ਨੇ ਪਰਿਵਾਰਾਂ ਦੇ ਪਰਿਵਾਰ ਮਾਰੇ ਆ, ਉਹਨਾਂ ਚੋਂ ਇੱਕ ਚਮਕੀਲਾ ਵੀ ਹੈ ਜਿੱਦਾਂ ਬਾਕੀ ਹੋਰ ਬਹੁਤ।
ਹੂੰ ਯਾ ਯਾ
ਉਹ ਕਲੰਕ ਹੁਣ ਧੋ ਨਹੀਂ ਹੋਣੇ ਕਦੇ ਵੀ, ਜਿੰਨੀਆਂ ਮਰਜ਼ੀ ਸਫਾਈਆਂ ਦੇ ਲਓ, ਜਿੰਨੀਆਂ ਮਰਜ਼ੀ ਦੇ ਲਿਓ, ਇਹ ਕਲੰਕ ਤੁਹਾਡੇ ਮੱਥੇ ਤੇ ਜਾਊਗਾ, ਭਲਾ 100 ਨਹੀਂ 1000 ajmer singh ਆ ਜਾਵੇ, ਨੋ, ਇਹ ਨਹੀਂ ਧੋ ਹੋਣਾ, ਹੁਣ ਨਹੀਂ ਧੋ ਹੋਣਾ।
ਹੂੰ।